ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਵਾਲੇ ਸਰਾਵਾਂ ਦੇ ਨੇੜੇ ਰਹਿ ਜਾਂਦੇ ਬਾਈ ਜੀ, ਢਿੱਲਵਾਂ ਵਾਲੀ ਨਹਿਰ ਕੋਟਕਪੂਰਾ ਰੋਡ ਤੇ ਜਿਹੜੀ ਉਹਦੇ ਬਿਲਕੁਲ ਨੇੜ ਦੀ ਬਾਈ ਜੀ ਗੇਟ ਬਣਿਆ ਵਾ ਨੇੜੇ, ਉਹ ਗੇਟ ਵਿੱਚ ਦੀ ਬਾਈ ਜੀ ਹੁਣ ਦੇ ਘਰੇ ਆ ਜਾਂਦਾ। ਤੇ ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਬਾਈ ਜੀ ਹੁਣਾਂ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਹੁਣਾਂ ਦੀ ਆਪਣੇ ਚੈਨਲ ਤੇ ਬਾਈ ਜੀ ਪੰਜਵੀਂ ਵੀਡੀਓ ਆ ਤੇ ਅੱਜ ਬਾਈ ਜੀ ਹੁਣਾਂ ਕੋਲੇ ਚਾਰ ਨਗ ਸੇਲ ਆ। ਦੋ ਬਾਈ ਜੀ ਤੁਹਾਨੂੰ ਵਿਖਾਤੇ ਆ, ਇੱਕ ਜਰਸੀ ਵੱਛੀ ਆ, ਇੱਕ ਐਚ ਐਫ ਵੱਛੀ ਆ ਤੇ ਦੋ ਬਾਈ ਜੀ ਸੂਈਆਂ ਸਵਾਈਆਂ ਡੱਬੀਆਂ ਵਹਿੜਾਂ ਬਾਈ ਜੀ ਹੁਣਾਂ ਕੋਲੇ। ਅੱਜ ਬਾਈ ਜੀ ਉਹਨਾਂ ਕੋਲੇ ਚਾਰ ਨਗ ਵਿਕਾਊ ਆ ਤੇ ਚਾਰਾਂ ਦੀ ਬਾਈ ਜੀ ਜਾਣਕਾਰੀ ਬਾਈ ਜੀ ਹੁਣਾਂ ਤੋਂ ਤੁਹਾਨੂੰ ਦਵਾਉਣੇ ਆ। ਗੱਲਬਾਤ ਬਾਈ ਜੀ ਹੁਣਾਂ ਨਾਲ ਆਪਾਂ ਕਰਦੇ ਆ। ਤੇ ਆਓ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੱਕ ਭਗਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਆਪਣੇ ਕੋਲ ਚਾਰ ਆਈ, ਦੋ ਗੱਭਣਾਂ, ਦੋ ਸੂਈਆਂ।
ਕਿੰਨੇ ਨਗ ਆ ਬਾਈ ਜੀ ਆਪਣੇ ਕੋਲੇ ਅੱਜ ਕੱਲ੍ਹ? ਦੋ ਸੂਈਆਂ ਵਾਂ ਜੀ।
ਹਾਂਜੀ,
ਤੇ ਕਿਵੇਂ ਰਹੀ ਪਹਿਲਾਂ ਵਾਲੀਆਂ ਵੀਡੀਓ ਆਪਣੀਆਂ ਫਿਰ?
ਪਹਿਲਾਂ ਨਹੀਂ ਵਿਕ ਗਿਆ ਜੀ ਮਾਲ ਆਪਣਾ ਉੱਧਰ ਜਦੋਂ ਵੀਡੀਓ ਪਾਈ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਕਿੱਧਰੋਂ ਸ਼ੁਰੂ ਕਰ ਲਈਏ ਫਿਰ ਆਪਾਂ?
ਆ ਜਰਸੀ ਤੋਂ ਸ਼ੁਰੂ ਕਰਾਂਗੇ।
ਲਓ ਬਾਈ ਜੀ, ਪੰਜਾਬ ਵਾਲੀ ਜਰਸੀ ਵੱਛੀ, ਪਹਿਲਾ ਸੂਆ, ਇਸੇ ਤੋਂ ਬਾਈ ਜੀ ਹੁਣੀ ਆਂਦੇ ਸ਼ੁਰੂ ਕਰ ਲੈਂਦੇ ਆ।
ਹਾਂਜੀ, ਦੋ ਦੰਦ ਆ।
ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਪਹਿਲਾ ਸੂਆ ਜੀ, ਦੋ ਦੰਦ ਵੱਛੀ ਹੈ ਜੀ।
ਹਾਂਜੀ, ਤੇ ਕਹਿ ਕੁ ਦਿਨ ਲੈ ਜੂ ਬਾਈ ਜੀ ਸੂਣ ਚ?
ਹਾਂਜੀ, ਲੈ ਜੋ ਇਹ ਬਾਰਾਂ ਤੇਰਾਂ ਦਿਨ ਜੀ।
ਬਾਰਾਂ ਤੇਰਾਂ ਦਿਨ।
ਹਾਂਜੀ, ਕੱਚੀ ਕੱਚੀ ਹੈ।
ਠੀਕ ਠੀਕ ਹੈ ਬਾਈ।
ਆ ਤੋਰ ਦੇ।
ਤੇ ਸੀਮਨ ਸੁਮਨ ਕਿਹੜਾ ਤਰਵਾਇਆ ਪਤਾ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਆਪ ਕਿਹੜੇ ਸੀਮਨ ਦੀ ਆ?
ਨਹੀਂ, ਇੰਨਾ ਨਹੀਂ ਡਿਟੇਲ ਕੀਤੀ, ਐਵੇਂ ਨਾ ਕਹਿ ਦਈਏ।
ਨਹੀਂ ਪਤਾ।
ਪੁੱਛਿਆ ਕਰਾਂਗੇ।
ਠੀਕ ਆ ਬਾਈ ਜੀ, ਉਹਨਾਂ ਦਾ ਵਪਾਰ ਦਾ ਕੰਮ ਆ ਵੀਰਾਂ ਦੇ, ਆਪਾਂ ਪੁੱਛਿਆ ਦੱਸਿਆ ਨਹੀਂ ਬਾਈ ਜੀ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ, ਬੋਦੀ ਬਾਦੀ ਕਰਮ ਵਾਲੀ ਦੀ ਚੰਗੀ ਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲਓ ਬਾਈ ਜੀ, ਸੋਹਣੀ ਸੁਨੱਖੀ ਆ ਵੈੜ ਬਾਈ ਜੀ, ਕਲਰ ਬਹੁਤ ਚੰਗਾ ਵੇਖੋ ਜੀ, ਸੀ ਸੀਲ ਠੰਡੀ ਆ ਬਾਈ ਜੀ।
ਦੋ ਦੰਦ ਪਿਓਰ ਦੋ ਦੰਦ।
ਦੋ ਦੰਦ ਜੀ।
ਹਾਂਜੀ, ਵਿਖਾ ਦਿੰਨੇ ਪੱਟ ਕੇ।
ਠੀਕ ਆ ਜੀ, ਵਿਖਾ ਦਿਓ ਹੁਣ ਤਾਂ ਬਾਈ ਜੀ। ਲਓ ਬਾਈ ਜੀ, ਬਾਈ ਜੀ ਹੁਣੀ ਦੰਦ ਵਿਖਾਉਂਦੇ ਆ। ਚਲ ਕਈ ਵਾਰੀ ਨਹੀਂ ਪਸ਼ੂ ਮੂੰਹ ਫੜਾਉਂਦਾ।
ਤਸੱਲੀ ਕਰਾਵਾਂਗੇ ਯਾਰ।
ਲਓ ਬਾਈ ਜੀ, ਰੀਝ ਨਾਲ ਦੋਂਦੀ ਆ, ਸਾਈਡਾਂ ਵਾਲੇ ਖੜੇ ਆ, ਸਹੀ ਆ ਬਾਈ ਜੀ। ਤਸੱਲੀ ਬਾਈ ਜੀ ਉਹਨਾਂ ਨੇ ਕਰਾਤੀ। ਫੇਸ ਕੁਆਲਿਟੀ ਵਿਚਾਰੀ ਦੀ ਬਹੁਤ ਸੋਹਣੀ ਆ। ਕਲਰ ਦੀ ਗੱਲ ਕਰਕੇ ਬਾਈ, ਬਦਾਮੀ ਕਲਰ, ਪੂਰੇ ਗੂੜੇ ਕਲਰ ਦੀ ਆ, ਸਾਫ ਸੁਥਰੀ ਆ ਵੈੜ। ਜਿਹੜੇ ਦਿਨਾਂ ਨੂੰ ਕਰਮ ਵਾਲੀ ਨੇ ਜਵਾਨ ਹੋਣਾ ਆਪਾਂ ਨੂੰ ਵੀ ਪਤਾ ਬਾਈ ਜੀ, ਕੱਦ ਕਾਠ ਫੁੱਲ ਹੀ ਕਰ ਜਾਣਾ ਤੇ ਮਾੜੀ ਹੁਣ ਵੀ ਹੈ ਨੀ ਗੀ ਵੈਸੇ। ਤੇ ਕਿੰਨੇ ਦੀ ਬਾਈ ਜੀ ਜਾਇਜ਼ ਦੇ ਦਾਂਗੇ ਆਪਾਂ ਇਹ?
ਇਹਦਾ ਮੁੱਲ ਪਚਾਸੀ ਹਜ਼ਾਰ ਹੈ ਜੀ, ਬਿਆਸੀ ਹਜ਼ਾਰ ਦੀ ਵੱਛੀ ਦੇਵਾਂਗੇ।
ਹਾਂਜੀ, ਠੀਕ ਹੈ ਜੀ। ਕੋਈ ਮਾਨ ਤਾਨ?
ਮਾਨ ਤਾਨ ਕਰ ਦਿਆਂਗੇ ਮੌਕੇ ਤੇ ਜੀ।
ਠੀਕ ਹੈ ਜੀ। ਤੇ ਦੂਜਾ ਨੰਬਰ ਆ ਵੈੜ।